ਲਓ ਜੀ, ਸਫ਼ਰ ਜਾਰੀ ਆਪਣਾ। ਲਓ ਵੀ ਮਿੱਤਰੋ, ਮੌਸਮ ਬਦਲ ਗਿਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਨਵੇਂ ਬਲੌਗ ਦੇ ਵਿੱਚ। ਬਲੌਗ ਜਾਣੀ ਥੋੜਾ ਲੇਟ ਹੋ ਗਿਆ, ਕਾਫੀ ਟਾਈਮ ਤੋਂ ਕੋਈ ਬਲੌਗ ਪਾਇਆ ਨਹੀਂ ਸੀਗਾ ਤੇ ਹੁਣ ਨਵਾਂ ਬਲੌਗ ਲੈ ਕੇ ਤੁਹਾਡੇ ਲਈ ਹਾਜ਼ਰ ਹੋਏ ਆ। ਤੇ ਵਧੀਆ ਦਿਨ ਲੱਗ ਗਿਆ, ਧੁੱਪ ਆ ਮੱਠੀ ਮੱਠੀ ਜੀ। ਹੋ ਕੇ ਰੈਡੀ ਰੂਡੀ ਪਹੁੰਚ ਗਏ ਸਰਹੰਦ ਸਟੇਸ਼ਨ ਤੇ। ਲਓ ਜੀ, ਆਪਾਂ ਚੱਲੇ ਹਾਂ ਸ਼੍ਰੀ ਪਟਨਾ ਸਾਹਿਬ ਯਾਤਰਾ ਤੇ, ਤੇ ਆਪ ਵੀ ਕਰਾਂਗੇ ਦਰਸ਼ਨ, ਤੁਹਾਨੂੰ ਵੀ ਕਰਾਵਾਂਗੇ। ਤੇ ਜੁੜੇ ਰਹੋ ਬਲੌਗ ਨਾਲ, ਕਰੀ ਜਾਇਓ ਬਲੌਗ ਨੂੰ ਸ਼ੇਅਰ। ਦਿਖਾਵਾਂਗੇ ਰਸਤੇ ਦੇ ਤੁਹਾਨੂੰ ਦ੍ਰਿਸ਼, ਟ੍ਰੇਨ ਦਾ ਸਫ਼ਰ ਆਪਣਾ। ਤੇ ਬਹੁਤ ਟਾਈਮ ਬਾਅਦ ਆਪਾਂ ਨਿਕਲੇ ਹੁਣ ਲੰਬੇ ਸਫ਼ਰ ਤੇ, ਕਿਉਂਕਿ ਘਰੇ ਕੰਮਾਂ ਕਾਰਾਂ 'ਚ ਉਲਝੇ ਹੋਏ ਸੀਗੇ। ਬਹੁਤ ਟਾਈਮ ਬਾਅਦ ਘੁੰਮਣ ਦਾ ਮੌਕਾ ਮਿਲਿਆ ਤੇ ਹੁਣ ਚੱਲਦੇ ਹਾਂ, ਨਾਲੇ ਤੁਹਾਨੂੰ ਘੁਮਾਉਂਦੇ ਹਾਂ, ਨਾਲੇ ਆਪ ਘੁੰਮਦੇ ਹਾਂ। ਜੁੜੇ ਰਹੋ ਬਲੌਗ ਦੇ ਨਾਲ, ਬਲੌਗ ਨੂੰ ਕਰੀ ਜਾਇਓ ਸ਼ੇਅਰ। ਆਜੋ ਫਿਰ ਚੱਲਦੇ ਹਾਂ। ਲਓ ਜੀ, ਆ ਗਈ ਟ੍ਰੇਨ। ਲਓ ਜੀ, ਸਫ਼ਰ ਜਾਰੀ ਆਪਣਾ। ਦਿਨ ਸਹੀ ਆ, ਨਾ ਜ਼ਿਆਦਾ ਗਰਮੀ ਆ, ਨਾ ਜ਼ਿਆਦਾ ਠੰਡ ਆ, ਵਧੀਆ ਵੈਦਰ। ਵੈਸੇ ਇੱਥੇ ਅੰਦਰ ਤਾਂ ਲੱਗਦੀ ਨਹੀਂ, ਬਟ ਬਾਹਰ ਵੀ ਵੈਦਰ ਸਹੀ ਆ। ਟ੍ਰੇਨ ਬਹੁਤ ਵਧੀਆ ਸਾਫ਼ ਆ, ਵਧੀਆ ਕਲੀਨ ਅਪ ਹੋਇਆ ਹੈਗਾ। ਆਪਣੀਆਂ ਸੈਕਿੰਡ ਏਸੀ ਦੀਆਂ ਟਿਕਟ ਸੀਗੀਆਂ।
डॉक्टर कॉल कर रहे हैं, आएंगे तो दिखवा देंगे। तब अगला स्टेशन पर
ਆਹ ਹਾਊਸਿੰਗ ਬੋਰਡ ਦੇ।
अभी पहुंचने वाले हैं, डॉक्टर आएगा। गार्ड अपना खबर देता है ना, टिकट भी कर दीजिए, टिकट दिया कंप्लीट करेगा, कंप्लीट करेंगे तो वहाँ आ जाएगा। देखिए, यहाँ से आगे रुकेगी तो 100 किलोमीटर रुकेगी।
ਉਹ ਕਿਸੇ ਦੀ ਮੈਰਿਜ ਫੰਕਸ਼ਨ ਚੱਲ ਰਿਹਾ, ਵਿਆਹ ਦੀ ਪਾਰਟੀ।
दवाई दे देगा। नहीं आता, अगला स्टेशन पे आ जाएगा।
ਉਹ ਨਿਊ ਲਾਈਨ ਬਣਾਈ ਆ ਹੁਣ, ਪਹਿਲਾਂ ਇੱਧਰ ਦੋ ਹੀ ਸੀਗੀਆਂ ਤੇ ਹੁਣ ਤੀਜੀ ਐਡ ਕੀਤੀ ਵਿੱਚ। ਬਾਕੀ ਜੁੜੇ ਰਹੋ ਸਫ਼ਰ ਦੇ ਨਾਲ। ਲਓ ਵੀ ਮਿੱਤਰੋ, ਆਪਾਂ ਪਹੁੰਚ ਗਏ ਮੁਰਾਦਾਬਾਦ। ਉਸ ਤੋਂ ਅਗਲੀ ਸਟੇ ਹੋਣੀ ਆ ਬਰੇਲੀ। ਧੁੱਪ ਚੜ੍ਹਿਆ ਹੀ ਬਹੁਤ, ਦਿਨ ਹੋ ਗਿਆ ਗਰਮ, ਹੁਣ ਗਰਮੀ ਲੱਗ ਰਹੀ ਆ। ਤੇ ਵਧੀਆ ਸਫ਼ਰ ਚੱਲ ਰਿਹਾ, ਥੋੜ੍ਹਾ ਚਿਰ ਸੌਂ ਵੀ ਲਏ, ਨੀਂਦ ਆਉਂਦੀ ਸੀ, ਸਵੇਰੇ ਜਲਦੀ ਉੱਠੇ ਵੀ। ਚੱਲ ਰਿਹਾ ਸਫ਼ਰ ਵਧੀਆ। ਅੱਜ ਤਾਂ ਸਾਰਾ ਦਿਨ ਟ੍ਰੇਨ 'ਚ ਲੰਘੂ, ਅੱਜ ਰਾਤ ਵੀ ਟ੍ਰੇਨ 'ਚ ਲੰਘੂਗੀ, ਕੱਲ੍ਹ ਨੂੰ ਮਾਰਨਿੰਗ ਪਹੁੰਚਾਂਗੇ। ਜੁੜੇ ਰਹੋ ਬਲੌਗ ਦੇ ਨਾਲ, ਤੁਸੀਂ ਵੀ ਕਰੋ ਇੰਜੋਏ। ਲਓ ਜੀ, ਦਿਨ ਢਲ ਗਿਆ, ਸ਼ਾਮਾਂ ਪੈ ਗਈਆਂ ਤੇ ਸੂਰਜ ਵੀ ਲੱਗ ਗਿਆ ਛਿਪਣ ਤੇ ਹਲਕੀ ਹਲਕੀ ਠੰਡੀ ਠੰਡੀ ਹਵਾ ਆਉਣ ਲੱਗ ਗਈ। ਹੁਣ ਗਰਮੀ ਮਹਿਸੂਸ ਹੋਣ ਲੱਗ ਗਈ, ਠੰਡੀ ਠੰਡੀ ਹਵਾ ਵਧੀਆ ਲੱਗਦੀ ਆ। ਕਿਆ ਵੱਜ ਗਿਆ, ਕਿਆ ਲੋਕੇਸ਼ਨ ਆ, ਕਿਆ ਵਿਊ ਹੈ, ਤੁਸੀਂ ਵੀ ਕਰੋ ਚੈੱਕ। ਹੈਗੀ ਨਾ ਹਰੇ ਬਾਈ, ਹਰੇ ਬਾਈ। ਲਓ ਜੀ, ਜੌਲੀ ਵਾਲੇ ਵੀ ਕਹਿੰਦਾ ਸੀਗਾ ਮੁਸਕਰਾਈਏ, ਆਪ ਲਖਨਊ ਮੈਂ ਹੈ। ਪਹੁੰਚ ਗਏ ਲਖਨਊ।
लखनऊ रेलवे स्टेशन में आपका स्वागत है।
ਤੇ
यात्रीगण कृपया गाड़ी संख्या 12318 अकाल तख्त एक्सप्रेस वाराणसी जंक्शन पटना के रास्ते कोलकाता को जाने वाली प्लेटफॉर्म क्रमांक 1 पर खड़ी है।
ਕਹਿੰਦੇ ਸਵਾਗਤ ਆ ਤੁਹਾਡਾ ਲਖਨਊ ਦੇ ਵਿੱਚ। ਬਹੁਤ ਪੁਰਾਣਾ ਸ਼ਹਿਰ, ਫੇਮਸ ਸ਼ਹਿਰ। ਤੇ ਰਾਤ ਦੀ ਰੌਣਕ ਦੇਖੋ ਤੁਸੀਂ ਰੇਲਵੇ ਸਟੇਸ਼ਨ ਦੀ।
यात्रियों से अनुरोध है कि अपना अपना स्थान ग्रहण करें।
लखनऊ रेलवे स्टेशन में आपका स्वागत है।
ਬਹੁਤ
यात्रीगण कृपया ध्यान दें। यात्रीगण कृपया गाड़ी संख्या 12318
ਮੌਸਮ ਬਦਲ ਗਿਆ, ਬਹੁਤ ਚੇਂਜ ਹੋ ਗਿਆ ਵੈਦਰ। ਇੱਥੇ ਹੁਣ ਟੀ-ਸ਼ਰਟਾਂ 'ਚ ਫਿਰ ਰਹੇ ਆ।
वाराणसी जंक्शन पटना तेरा से कोलकाता को जाने वाली प्लेटफॉर्म क्रमांक 1 पर खड़ी है। यात्रियों से अनुरोध है कि अपना अपना स्थान ग्रहण करें।
ਕਿਹੜਾ ਸੀ ਇਹ?
ਲਖਨਊ ਹੀ।
ਹਾਂਜੀ ਹਾਂਜੀ, ਆਹੋ ਮੈਂ ਪੁੱਛਿਆ ਹੀ ਆ, ਮੈਂ ਤਾਂ ਇਹਨੂੰ ਪੁੱਛੀ ਜਾਣਾ ਬਰਿੰਦਰ ਨੂੰ, ਮੈਂ ਕਿਹਾ ਬਰਿੰਦਰ ਪੁੱਛੋ ਚੜ ਗਿਆ ਕਿ ਨਹੀਂ? ਠੀਕ ਆ ਫੇਰ, ਠੀਕ ਆ, ਕੋਈ ਨਹੀਂ। ਹੁਣ ਗਾਹਾਂ ਨਾ ਉਤਰਿਓ। ਹਾਂਜੀ।
ਬਹੁਤ ਵੱਡਾ ਰੇਲਵੇ।